ਇੱਕ ਭੈਣ ਬਣਾਈ ਸੀ ਮੂੰਹ ਬੋਲੀ। ਬਾਬਾ ਜੀ, ਬਚ ਕੇ ਰਹੋ, ਦੁਨੀਆਦਾਰੀ ਬੜੀ ਤੇਜ਼ ਆ, ਬੜੀ ਤੇਜ਼ ਦੁਨੀਆਦਾਰੀ ਆ।
ਗੁੰਨ ਹੋ ਗਿਆ, ਗੁੰਨ ਹੋ ਗਿਆ।
ਮੈਂ ਗੁੰਨ ਲਿਆ, 2 ਦਿਨਾਂ ਦਾ ਇਕੱਠਾ ਹੀ।
2 ਦਿਨਾਂ ਦਾ ਇਕੱਠਾ ਹੀ।
ਮੇਰੇ ਤੋਂ ਨਹੀਂ ਘੜੀ ਘੜੀ ਗੁੱਝਦਾ।
Copyright disclaimer under Section 107 of the Copyright Act 1976. Allowance is made for fair use for purposes such as criticism, comment, news reporting, scholarship, and research. Fair use is a use permitted by copyright statute that might otherwise be infringing. Nonprofit, educational, or personal use tips the balance in favor of fair use.
ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਹਾਂਜੀ, ਅੱਜ ਆਪਾਂ ਫਿਰ ਹਾਜ਼ਰ ਹਾਂ ਤੁਹਾਡੇ ਲਈ ਲੈ ਕੇ ਇੱਕ ਹੋਰ ਨਵੀਂ ਵੀਡੀਓ। ਤਾਂ ਫਿਰ ਬਿਨਾਂ ਕਿਸੇ ਦੇਰੀ ਤੋਂ ਕਰਦੇ ਹਾਂ ਆਪਾਂ ਆਪਣੀ ਅੱਜ ਦੀ ਵੀਡੀਓ ਨੂੰ ਸ਼ੁਰੂ।
ਬਣਾਉਂਦੇ ਆ ਮੈਗੀ, ਰੋਟੀ ਪਾਣੀ ਲੱਗੇ ਬਣਾਉਣ। ਮੰਮੀ ਹਜੇ ਤੱਕ ਨਹੀਂ ਆਏ ਹੈਗੇ, ਸੋ ਤਾਂ ਕਰਕੇ ਸਿਰ ਬਹੁਤ ਜ਼ਿਆਦਾ ਦਰਦ ਹੁੰਦਾ ਪਿਆ। ਬਿਕਰਮ ਠੀਕ ਨਹੀਂ ਆ, ਬਿਕਰਮ ਵੀ ਸੁੱਤੇ ਪਏ ਆ।
ਆਖੇ ਬਿਕਰਮ ਸੁੱਤਾ ਪਿਆ, ਹਜੇ ਤੱਕ ਉੱਠਿਆ ਨਹੀਂ। ਲੋੜ ਵੀ ਕੀ ਆ ਉੱਠਣ ਦੀ? ਸਾਰਾ ਦਿਨ ਸੁੱਤਾ ਰਵੇ, ਰਾਤ ਨੂੰ ਵੀ ਸੁੱਤਾ ਰਵੇ, ਦਿਨੇ ਵੀ ਸਾਰਾ ਦਿਨ ਸੁੱਤਾ ਰਵੇ, ਇੱਕ ਮਿੰਟ ਵੀ ਅੱਖ ਨਾ ਖੋਲੇ, ਕਿਉਂਕਿ ਉਹਨੇ ਕਿਹੜਾ ਹੱਡ ਤੋੜ ਮਿਹਨਤ ਕਰਨੀ, ਉਹਨੇ ਕਿਹੜਾ ਕਮਾਈ ਕਰਨੀ ਆ। ਹੱਡ ਹਰਾਮ ਦੀ ਕਮਾਈ ਖਾਣੀ ਉਹਨੇ ਆਵਦੀ ਜਨਾਨੀ ਦਿਖਾ ਕੇ ਸਾਰਿਆਂ ਨੂੰ। ਫ੍ਰੀ 'ਚ ਲੋਕਾਂ ਨੂੰ ਮੁਜਰਾ ਦਿਖਾਉਂਦਾ ਹੈਗਾ। ਆਖੇ ਸਿਰ ਪੀੜ ਹੋ ਰਿਹਾ। ਜੇ ਇੰਨੇ ਤਾਂ ਸਿਰ ਪੀੜ ਹੋਈ ਜਾਂਦਾ ਤੇ ਵਲੌਗ ਕਾਹਦੇ ਵਾਸਤੇ ਬਣਾਈ ਜਾਂਦੀ ਹੈ? ਵਲੌਗ ਬਣਾਉਂਦੀ ਦਾ ਹਟ ਜਾਂਦਾ ਤੇਰਾ ਸਿਰ? ਆਖੇ ਮੰਮੀ ਗਏ ਹੋਏ ਆ, ਲੜ ਕੇ ਹੀ ਭੇਜੀ ਆ ਉਹ, ਅਗਲੀ ਅੱਕ ਕੇ ਗਈ ਹੋਣੀ ਆ। ਸਾਰਾ ਦਿਨ ਉਹਨੂੰ ਚੁੱਲ੍ਹੇ ਚੌਂਤੇ 'ਚ ਵਾੜੀ ਰੱਖਦੇ ਆ, ਆਪ ਵਿਹਲੇ ਪਏ ਰਹਿੰਦੇ ਏਸੀ ਛੱਡ ਕੇ ਬੈੱਡ ਤੇ।
ਬਿਕਰਮ ਸੁੱਤੇ ਹੋਏ ਆ ਹਜੇ ਤੱਕ ਤੇ ਮੈਂ ਕੰਮ ਕਰਦੀ ਪਈ ਆ।
ਤੂੰ ਵੀ ਕਿਉਂ ਕੰਮ ਕਰਨ ਲੱਗੀ ਆ? ਮੈਗੀ ਕਾਹਤੋਂ ਬਣਾਉਣ ਲੱਗੀ ਆ ਤੂੰ? ਤੂੰ ਵੀ ਜਾ ਕੇ ਪੈ ਜਾ, ਪੈ ਜਾ ਇੱਕ ਦੂਜੇ ਨੂੰ ਜੱਫੀਆਂ ਪਾ ਕੇ ਤੁਸੀਂ ਦੋਨੇ। ਕਿਉਂ ਮੈਗੀ ਬਣਾਉਣ ਲੱਗੀ ਆ, ਕਾਹਦੇ ਵਾਸਤੇ? ਤੇ ਕਿਹੜਾ ਟੋਕੇ 'ਚ ਬਾਂਹ ਆਈ ਆ ਵੀ ਹਾਂ ਜੇ ਤੂੰ ਕੰਮ ਨਾ ਕੀਤਾ ਤਾਂ ਪਤਾ ਨਹੀਂ ਕੀ ਹੋ ਜਾਊਗਾ, ਤੇਰੀ ਬਾਂਹ ਵੱਢੀ ਜਾਊਗੀ। ਪੈ ਜਾ ਜਾ ਕੇ ਭੈਣੇ ਉਹਦੇ ਨਾਲ।
ਤੇ ਵਿੱਚ ਪਾਣੀ ਪਾ ਦਿੱਤਾ। ਮੈਂ ਆਪਣੇ ਹਿਸਾਬ ਨਾਲ ਜਿੱਦਾਂ ਮੈਨੂੰ ਆਉਂਦੀ ਮੈਗੀ, ਮੈਂ ਉੱਦਾਂ ਬਣਾਉਂਦੀ ਆ। ਬਾਕੀ ਤੁਹਾਡਾ ਤਰੀਕਾ ਮੈਨੂੰ ਨਹੀਂ ਪਤਾ ਹੈਗਾ, ਤੁਸੀਂ ਕਿੱਦਾਂ ਬਣਾਉਂਦੇ ਹੋ।
ਹਾਂ, ਤੁਹਾਡਾ ਤਰੀਕਾ ਵੱਖਰਾ ਨਾ ਵਲੌਗਰਾਂ ਦਾ, ਸਾਡਾ ਤਰੀਕਾ ਵੱਖਰਾ। ਤੁਸੀਂ ਤੇਲ ਵਿੱਚ ਤੜਕਾ ਲਾਉਂਦੇ ਆ, ਅਸੀਂ ਪਾਣੀ ਦੇ ਵਿੱਚ ਤੜਕਾ ਲਾਉਂਦੇ ਆ, ਕਿਉਂਕਿ ਹਰੇਕ ਚੀਜ਼ ਦਾ ਵੱਲ ਚੱਜ ਤਾਂ ਸਿਰਫ ਤੁਹਾਨੂੰ ਵਲੌਗਰਾਂ ਨੂੰ ਹੀ ਆ, ਬਾਕੀ ਲੋਕੀ ਤਾਂ ਐਵੇਂ ਪਾਗਲ ਹੀ ਤੁਰੇ ਫਿਰਦੇ ਆ। ਦਿਮਾਗ ਦਮੂਗ ਦਿੱਤਾ ਹੀ ਨਹੀਂ ਰੱਬ ਨੇ ਉਹਨਾਂ ਨੂੰ, ਬਿਨਾਂ ਦਿਮਾਗ ਤੋਂ ਹੀ ਥੱਲੇ ਭੇਜਤਾ।
ਆਪਾਂ ਲਾਉਂਦੇ ਪਏ ਝਾੜੂ, ਝਾੜੂ ਪੋਚਾ ਕਰਦੇ ਪਏ ਆ। ਹੁਣ ਕੰਮ ਆਪਾਂ ਕਿਚਨ ਦਾ ਜਿਹੜਾ ਹੈ ਉਹ ਸਾਰਾ ਕਰ ਲਿਆ। ਦੇਖ ਲਓ ਜੀ, ਮੇਰਾ ਕੈਮਰਾ ਨਹੀਂ ਸਹੀ ਫੋਨ ਦਾ।
ਮਜਬੂਰੀ ਹੈ ਝਾੜੂ ਪੋਚਾ ਕਰਨਾ, ਨਹੀਂ ਤੇ ਤੂੰ ਕਿੱਥੇ ਕਰਦੀ ਹੈ? ਜੇ ਕਿਰਨ ਬਾਲਾ ਇੱਥੇ ਹੋਵੇ ਫੇਰ ਤਾਂ ਤੂੰ ਗਲਾਸ ਚੱਕ ਕੇ ਇੱਥੋਂ ਉੱਥੇ ਨਾ ਰੱਖੇ। ਉਹ ਤਾਂ ਲੜ ਕੇ ਗਈ ਵੀ, ਅੱਕ ਕੇ ਗਈ ਵੀ ਹੈ, ਤਾਂ ਕਰਕੇ ਕਰੀ ਜਾਂਦੀ ਆ ਕੰਮ। ਤੇ ਕਿਸੇ ਪਾਸੇ ਮੈਨੂੰ ਤਾਂ ਲੱਗਦਾ ਨਹੀਂ ਪਿਆ ਵੀ ਰਸੋਈ ਦਾ ਕੰਮ ਨਿਬੜਿਆ। ਰਸੋਈ 'ਚ ਤਾਂ ਖਲਾਰਾ ਉਵੇਂ ਹੀ ਪਿਆ, ਨਹੀਂ ਤੇ ਚੀਜ਼ ਥਾਂ ਟਿਕਾਣੇ ਰੱਖੀ ਹੁੰਦੀ ਹੈ ਚੰਗੀ ਤਰ੍ਹਾਂ।
ਤੇ ਫੋਨ ਦਾ ਕੈਮਰਾ ਵੀ ਸਾਫ਼ ਹੋਣਾ ਜ਼ਰੂਰੀ ਹੈ, ਕਿਉਂਕਿ ਪੈਸੇ ਤਾਂ ਸਾਰੇ ਤੇਰੇ ਤੋਂ ਆਉਣੇ ਆ। ਜੇ ਤੇਰਾ ਮੂੰਹ ਹੀ ਨਾ ਚੱਜ ਨਾਲ ਦਿਖੇ ਤਾਂ ਫਿਰ ਫਾਇਦਾ ਕੀ ਹੋਇਆ ਵਲੌਗ ਬਣਾਏ ਦਾ?
ਹੁਣ ਆਪਾਂ ਕਰਦੇ ਪਏ ਕੰਮ ਕਾਰ ਤੇ ਬਸ ਇੱਥੋਂ ਆਪਾਂ ਝਾੜੂ ਲਾ ਲਈਏ, ਫਿਰ ਕੋਠੇ ਦੀ ਸਫਾਈ ਕਰਨੀ ਆ। ਹਜੇ ਕੰਮ ਬਹੁਤ ਜ਼ਿਆਦਾ ਆ।
ਜਿਹੜੇ ਹਿਸਾਬ ਨਾਲ ਵਲੌਗ ਦੇ ਵਿੱਚ ਵੜੀ ਪਈ ਆ, ਵਲੌਗ ਬਣਾਉਣ ਲੱਗੀ ਪਈ ਆ, ਮੈਨੂੰ ਤਾਂ ਲੱਗਦਾ ਤੇਰਾ ਆਥਣ ਤੱਕ ਝਾੜੂ ਪੋਚਾ ਨਹੀਂ ਹੁੰਦਾ ਗਾ। ਜੇ ਤੈਨੂੰ ਕੰਮ ਦੀ ਇੰਨੀ ਫਿਕਰ ਹੋਵੇ ਮੈਂ ਕੰਮ ਕਰਨਾ, ਵਲੌਗ ਤੂੰ ਬਾਅਦ ਚ ਬਣਾ ਲੈ, ਪਹਿਲਾਂ ਝਾੜੂ ਪੋਚਾ ਕਰ ਲੈ, ਆਪਦਾ ਕੰਮ ਕਰ ਲੈ ਜਿਹੜਾ ਕਰਨ ਵਾਲਾ। ਲੀੜਾ ਲੱਤਾ ਵੀ ਧੋਣ ਵਾਲਾ ਪਿਆ ਹੋਊਗਾ, ਉਹ ਵੀ ਧੋਣਾ। ਪਰ ਉਹਦੀ ਫਿਕਰ ਨਹੀਂ ਨਾ ਆਪਾਂ ਨੂੰ, ਕੰਮ ਧੰਦੇ ਦੀ ਫਿਕਰ ਨਹੀਂ। ਘਰੇ ਜਿੰਨਾ ਮਰਜ਼ੀ ਖਲਾਰਾ ਪਿਆ ਰਵੇ, ਆਪਾਂ ਨੂੰ ਫਿਕਰ ਕਾਹਦੀ ਹੈ ਵਲੌਗ ਦੀ? ਲੋਕਾਂ ਨੂੰ ਜਿਹੜਾ ਫ੍ਰੀ ਵਿੱਚ ਮੁਜਰਾ ਦਿਖਾਉਣਾ, ਉਹ ਇੱਕ ਦਿਨ ਵੀ ਮਿਸ ਨਾ ਹੋ ਜੇ, ਨਾਗਾ ਨਾ ਪੈ ਜੇ।
ਤੇ ਸਾਡੇ ਇੱਥੇ ਕੀੜੇ ਮਕੌੜੇ ਬਹੁਤ ਆਉਂਦੇ ਆ, ਇੱਕ ਤਾਂ ਇਹ ਬੜਾ ਪੰਗਾ ਆ।
ਵੈਸੇ ਤੁਹਾਡੇ ਘਰੇ ਕੀੜੇ ਮਕੌੜੇ ਆਉਣੇ ਨਹੀਂ ਚਾਹੀਦੇਗੇ, ਕਿਉਂਕਿ ਜਿਹੜੇ ਘਰੇ ਤੁਹਾਡੇ ਵਰਗੇ ਕੀੜੇ ਮਕੌੜੇ ਹੋਣ, ਉੱਥੇ ਦੂਜੇ ਕੀੜੇ ਮਕੌੜੇ ਕਿਵੇਂ ਆ ਸਕਦੇ ਆ?
ਜੀ ਅਸੀਂ ਚੱਲੇ ਆ ਮਾੜਾ ਜਿਹਾ ਸਮਾਨ ਲੈਣ ਤੇ ਨੰਨੂ ਸਾਡਾ ਜਿੱਦ ਕਰਦਾ ਸੀਗਾ ਜਾਣ ਲਈ।
ਮਾੜਾ ਜਿਹਾ ਹੀ ਲਿਆਇਓ ਸਮਾਨ ਚੰਗਾ, ਬਾਹਲਾ ਨਾ ਲਿਆਇਓ। ਨਾ ਸਮਾਨ ਦਾ ਤਾਂ ਬਹਾਨਾ, ਗੇੜਾ ਕੱਢਣ ਚੱਲੀ ਹੈ ਬਾਹਰ। ਅੱਜ ਬਿਕਰਮ ਕਿਤੇ ਲੈ ਕੇ ਨਹੀਂ ਗਿਆ ਗਾ ਇਹਨੂੰ, ਇਹਨੇ ਆਖਿਆ ਚੱਲ ਬਹਾਨੇ ਨਾਲ ਮੈਂ ਬਾਹਰ ਗੇੜਾ ਕੱਢ ਆਉਣੀ ਆ।
ਆਪਾਂ ਲੈ ਲਿਆ ਸੌਦਾ ਪੱਤਾ।
ਆ ਹੁਣ ਇੱਥੇ ਸੌਦਾ ਪੱਤਾ ਕਹੀ ਜਾਂਦੀ ਨਾ ਵੀ ਮੈਂ ਸੌਦਾ ਪੱਤਾ ਲੈਣ ਗਈ ਸੀ ਤੇ ਸੌਦਾ ਪੱਤਾ ਲੈ ਲਿਆ, ਤੇ ਹੁਣ ਅੱਗੇ ਵੇਖੋ ਸੌਦਾ ਪੱਤਾ ਕਿੰਨਾ ਕੁ ਲੈ ਕੇ ਆਏ ਇਹ।
ਲਕਸ਼ਮਣ ਰੇਖਾ ਲੈ ਕੇ ਆਉਣੀ ਪੈਣੀ ਕਿਉਂਕਿ ਸਾਡੀ ਜਿਹੜੀ ਇੱਥੇ ਕਣਕ ਆ।
ਆ ਦੇਖ ਲੈ ਮੰਜੇ ਤੇ ਪਿਆ ਲਿਫਾਫਾ ਜਿਹਦੇ ਵਿੱਚ ਸੌਦਾ ਪੱਤਾ ਲੈ ਕੇ ਆਏ। ਕਿੰਨੇ ਦਾ ਲੈ ਕੇ ਆਏ ਸੌਦਾ ਪੱਤਾ? 100 ਰੁਪਏ ਦਾ। ਤੇ ਗਏ ਕਿੰਨੇ ਜਾਣੇ ਸੀ? ਦੋ ਜਾਣੇ। ਬਾਹਲਾ ਭਾਰਾ ਸੀ ਨਾ ਸੌਦਾ, 10,000 ਦਾ ਲੈ ਆਂਦਾ ਸੀ ਤੇ ਕੱਲੀ ਜਾਣੀ ਨੂੰ ਚੱਕਣਾ ਔਖਾ ਸੀਗਾ, ਤਾਂ ਕਰਕੇ ਦੋਨੇ ਗਈਆਂ। ਸਿੱਧਾ ਨਹੀਂ ਕਹਿੰਦੀਆਂ ਸੌਦੇ ਪੱਤੇ ਦੇ ਬਹਾਨੇ ਨਾਲ ਅਸੀਂ ਬਾਹਰ ਗੇੜਾ ਕੱਢਣ ਗਈਆਂ, ਸਾਨੂੰ ਘਰੇ ਬੈਠੀਆਂ ਨੂੰ ਜਾਕ ਨਹੀਂ ਆਉਂਦੀ, ਘਰੇ ਅਸੀਂ ਬੈਠੀਆਂ ਰਹਿ ਨਹੀਂ ਸਕਦੀਆਂ ਜਿੰਨਾ ਚਿਰ ਅਸੀਂ ਅਵਾਰਾਗਰਦੀ ਨਾ ਕਰੀਏ, ਬਾਹਰ ਨਿਕਲ ਗਏ ਨਾ। ਨਹੀਂ ਤਾਂ ਇਹਦਾ ਟਾਈਮ ਚੱਲੀ ਜਾਂਦਾ ਪੂਰਾ ਪੂਰਾ ਤੇ ਬਾਹਰ ਗੇੜੇ ਕੱਢਦੀ ਫਿਰਦੀ ਹੈ, ਘਰੇ ਇਹਨੂੰ ਜਮਾਂ ਜਾਕ ਨਹੀਂ ਆਉਂਦੀ ਗੀ।
ਸਵੇਰੇ ਆ ਜਾਂਦੇ ਪੈਸੇ, ਮੈਂ ਕਿਹਾ ਨਹੀਂ, ਮੈਂ ਹੁਣ ਆਉਣਾ ਤਾਂ ਸੀਗਾ, ਮੈਂ ਕਿਹਾ ਚੱਲ।
ਅੱਛਾ, ਆਪਾਂ ਥੋੜਾ ਸਮਾਨ ਉਧਾਰ, ਕਿਉਂਕਿ ਪੈਸੇ ਅਸੀਂ ਭੁੱਲ ਗਏ ਘਰੇ, ਸਮਾਨ ਉਧਾਰ
ਨਹੀਂ, ਪੈਸੇ ਤਾਂ ਲੈ ਜਾਣੇ ਜੇ ਮੈਂ।
ਨਹੀਂ ਨਹੀਂ, ਇਹ ਤਾਂ ਹੋ ਹੀ ਨਹੀਂ ਸਕਦਾ ਵੀ ਤੁਹਾਡੇ ਕੋਲ ਪੈਸੇ ਨਾ ਹੋਣ। ਐਕਚੁਅਲੀ ਨਾ ਤੁਸੀਂ ਦਿਖਾਉਂਦੇ ਆ ਲੋਕਾਂ ਨੂੰ ਆਪਦਾ ਗਰੀਬੀ ਕਾਰਡ ਖੇਡ ਕੇ ਵੀ ਹਾਂ ਸਾਡੇ ਕੋਲ ਪੈਸੇ ਹੈ ਨਹੀਂਗੇ, ਜੇ ਕੋਈ ਹੈਲਪ ਕਰਨ ਵਾਲਾ ਹੈਗਾ ਤਾਂ ਪਲੀਜ਼ ਸਾਨੂੰ ਹੈਲਪ ਕੀਤੀ ਜਾਵੇ, ਸਾਨੂੰ ਆਨਲਾਈਨ ਪੇਮੈਂਟ ਕੀਤੀ ਜਾਵੇ, ਆਈ ਮੀਨ ਪੈਸੇ ਪਾਏ ਜਾਣ ਆਨਲਾਈਨ, ਸੁਪਰ thanks ਭੇਜੇ ਜਾਣ। ਨਹੀਂ ਤਾਂ ਪੈਸੇ ਤੁਸੀਂ ਘਰੇ ਭੁੱਲ ਗਏ ਸੀ, ਤੁਹਾਡੇ ਕੋਲ ਫੋਨ ਤਾਂ ਹੈਗਾ ਸੀ ਨਾ। ਅੱਜ ਕੱਲ੍ਹ ਪੈਸੇ ਕੋਈ ਕੋਈ ਆਪਦੀ ਜੇਬ 'ਚ ਰੱਖਦਾ, ਕੋਈ ਕੋਈ ਹੱਥ 'ਚ ਰੱਖਦਾ, ਨਹੀਂ ਤਾਂ ਸਾਰੇ ਆਨਲਾਈਨ ਪੇਮੈਂਟ ਕਰਦੇ ਆ। ਅੱਜ ਕੱਲ੍ਹ ਛੋਟੀ ਹੋਵੇ ਦੁਕਾਨ, ਵੱਡੀ ਹੋਵੇ, ਭਲਾ ਦੀ ਬਾਹਰ ਰੇਹੜੀ ਲੱਗੀ ਹੋਵੇ ਅਗਲੇ ਦੀ, ਉੱਥੇ ਵੀ ਆਨਲਾਈਨ ਪੇਮੈਂਟ ਹੋ ਜਾਂਦੀ ਹੈ। ਤੇ ਇਹ ਤਾਂ ਹੋ ਨਹੀਂ ਸਕਦਾ ਗਾ ਵੀ ਤੇਰੇ ਫੋਨ 'ਚ ਕੋਈ ਉਹ ਬੈਂਕ ਅਕਾਊਂਟ ਓਪਨ ਹੋਵੇ, ਕੋਈ ਮਨੀ ਟ੍ਰਾਂਸਫਰ ਐਪ ਨਾ ਹੋਵੇ।
ਕਿੰਨੀ ਕੁ ਦਾਲ ਪਾਉਣੀ ਮਾਂ?
ਦਾਲ ਤਾਂ ਸਾਰੀ ਪਾਉਣੀ, ਮੈਂ ਧੋਣੀ ਨਹੀਂ।
ਕੀ ਨਾ ਧੋਣੀ ਕਾਹਦੀ ਆ?
ਭਾਵੇਂ ਸੁੰਡੀ ਹੋਵੇ।
ਵਲੌਗਾਂ ਦੇ ਵਿੱਚ ਲੋਕਾਂ ਨੂੰ ਗਿਆਨ ਦੇਣਾ, ਲੋਕਾਂ ਨੂੰ ਧਮਕੀਆਂ ਦੇਣ ਦਾ ਵੱਲ ਚੱਜ ਕੋਈ ਇਹਨਾਂ ਤੋਂ ਸਿੱਖੇ ਤੇ ਕੰਮ ਧੰਦਾ ਕਰਨ ਦਾ ਵੱਲ ਚੱਜ ਦੇਖ ਲਓ। ਨਹੀਂ ਤੈਨੂੰ ਸੁੱਡ ਲਈ ਇੰਨਾ ਨਹੀਂ ਪਤਾ ਵੀ ਕੋਈ ਵੀ ਦਾਲ ਹੈ ਚਾਹੇ ਸਬਜ਼ੀ ਹੈ, ਧੋ ਕੇ ਬਣਾਉਣੀ ਚਾਹੀਦੀ ਹੈ। ਸੁੱਡਲ ਜੀ ਨੇ ਸਿੱਧਾ ਲਿਫਾਫਾ ਮੂਧਾ ਕਰਤਾ। ਅਖੇ ਧੋਣੀ ਸੀਗੀ, ਕਾਹਤੋਂ ਧੋਣੀ ਸੀਗੀ? ਜੇ ਕਦੇ ਕੋਈ ਕੰਮ ਕੀਤਾ ਹੋਊਗਾ ਤਾਂ ਤੈਨੂੰ ਪਤਾ ਲੱਗੂਗਾ ਵੀ ਦਾਲ ਸਬਜ਼ੀ ਵੀ ਧੋ ਕੇ ਬਣਾਈ ਦੀ ਹੈ, ਬਿਨਾਂ ਧੋਤੇ ਨਹੀਂ ਬਣਾਈ ਦੀ ਗੀ।
ਹੈਂ?
ਅੱਜ ਕੱਲ੍ਹ ਹੁੰਦੀਆਂ ਬਰਸਾਤ।
ਤੇ ਕੱਢ ਲਈਏ, ਰੁਕ ਜਾਓ ਫਿਰ।
ਇਹ ਹੁਣ ਇਹ ਚੋਂ ਕੱਢ ਲਈ ਦੇ ਧੋ ਇਹਨਾਂ ਇਹਦੇ ਵਿੱਚ ਹੀ ਧੋਲਾ, ਡੋਲਣਾ ਨਾ ਜਾਵੇ।
ਆਹ ਫੜੋ ਤੁਸੀਂ।
ਨਹੀਂ ਹਜੇ ਕੀ ਲੋੜ ਆ ਧੋਣ ਦੀ, ਰੁਕ ਜਾ ਹਜੇ, ਰਿੱਝ ਲੈਣ ਦੇ, ਸਬਜ਼ੀ ਬਣ ਜਾਂਦੇ ਚੰਗੀ ਤਰ੍ਹਾਂ, ਲੂਣ ਮਿਰਚ ਪਾ ਵਿੱਚ, ਤੜਕਾ ਲਾ ਇਹਨੂੰ। ਜਦੋਂ ਬਣ ਗਈ ਨਾ ਸਬਜ਼ੀ ਚੰਗੀ ਤਰ੍ਹਾਂ ਫੇਰ ਧੋਵੀਂ ਇਹਨੂੰ, ਫੇਰ ਜਿਹੜੇ ਸੁੰਡ ਸੰਡ ਆ ਉਹਦਾ ਅਸਰ ਸਬਜ਼ੀ 'ਚ ਰਹਿ ਜਾਊਗਾ ਦਾਲ ਦੇ ਵਿੱਚ, ਤੇ ਬਾਅਦ 'ਚ ਜਿਹੜਾ ਲੂਣ ਮਿਰਚ ਉਹ ਨਿਕਲ ਜੂਗਾ, ਫੇਰ ਚੰਗੀ ਤਰ੍ਹਾਂ ਧੋ ਲਵੀਂ ਚੰਗਾ।
ਗੁੰਨ ਹੋ ਗਿਆ,
ਹੈਂ?
ਗੁੰਨ ਹੋ ਗਿਆ।
ਮੈਂ ਗੁੰਨ ਲਿਆ 2 ਦਿਨਾਂ ਦਾ ਇਕੱਠਾ ਹੀ।
2 ਦਿਨਾਂ ਦਾ ਇਕੱਠਾ ਹੀ।
ਮੇਰੇ ਤੋਂ ਨਹੀਂ ਘੜੀ ਘੜੀ ਗੁੱਝਦਾ।
ਆਹ ਦੇਖ ਲਓ, ਸੁਗਲਾਈਆਂ ਨਾ ਹੋਣ ਤਾਂ। ਇੱਥੇ ਆਪਾਂ ਇੱਕ ਟਾਈਮ ਦਾ ਆਟਾ, ਦੋ ਰੋਟੀਆਂ ਦਾ ਆਟਾ ਚੱਕ ਕੇ ਰੱਖ ਦਈਏ ਨਾ, ਉਹ ਵੀ ਜੀ ਨਹੀਂ ਕਰਦਾ ਪਕਾਉਣ ਨੂੰ। ਵੱਡੀ ਰੋਟੀ ਪਕਾ ਕੇ ਭਾਰੀ ਬਾਹਰ ਕੁੱਤੇ ਨੂੰ ਪਾ ਦੇਈਦੀ ਹੈ ਵੀ ਚੱਲ ਕੋਈ ਜਾਨਵਰ ਖਾ ਲੂਗਾ। ਤੇ ਇਹਨਾਂ ਨੇ ਦੋ ਦਿਨਾਂ ਦਾ ਕਹਿੰਦੀ ਮੈਂ ਕਹਿੰਦੀ ਤਿੰਨਾਂ ਦਿਨਾਂ ਦਾ ਆਟਾ ਇਹ, ਤਿੰਨਾਂ ਦਿਨਾਂ ਦਾ ਜਿਹੜਾ ਇਹਨੇ ਗੁੰਨ ਤਾ ਕਿਰਨ ਬਾਲਾ ਨੇ। ਉਧਰੋਂ ਬਿਕਰਮ ਵਾਸਤੇ ਮੈਗੀ ਬਣਾਈ ਪਈ ਸੀ, ਉਹਨੇ ਉਹ ਖਾਣੀ ਆ। ਇਹ ਪ੍ਰੀਤੀ ਰਾਣੀ ਕਹਿੰਦੀ ਵੀ ਮੈਂ ਤਾਂ ਖਾਣੇ ਆ ਚੌਲ, ਮੈਂ ਤਾਂ ਰੋਟੀ ਖਾਣੀ ਨਹੀਂ ਗੀ। ਤੇ ਕਿਰਨ ਬਾਲਾ ਰਹਿ ਗਈ ਇਕੱਲੀ ਤੇ ਆਟਾ ਵੇਖੋ ਕਿੰਨਾ ਗੁੰਨਿਆ। ਮੈਂ ਕਹਿੰਦੀ ਸਬਜ਼ੀ ਕਾਹਤੋਂ ਦੋ ਟਾਈਮ ਦੀ ਬਣਾਉਣੀ ਆ ਤੁਸੀਂ, ਸਬਜ਼ੀ ਵੀ ਇਕੱਠੀ ਹਫ਼ਤੇ ਦੀ ਬਣਾ ਕੇ ਰੱਖ ਲਿਆ ਕਰੋ। ਜਿੰਨੀ ਖਾਣੀ ਓਨੀ ਕੱਢ ਕੇ ਗਰਮ ਕਰ ਲਈ ਬਸ, ਤੇ ਬਾਕੀ ਫਰਿੱਜ 'ਚ ਪਈ ਰਹੀ।
ਰੋਟੀ ਕਿਉਂਕਿ ਗਰਮੀ ਬਹੁਤ ਵਾ।
ਮੰਮਾ ਹੋ ਗਿਆ ਰੋਟੀ ਲਈ ਸਟਾਰਟ। ਥੋੜ੍ਹੇ ਟਾਈਮ ਦੇ ਨਾਲ ਕੰਮ ਫ੍ਰੀ ਹੋਊਗਾ। ਦਾਲ ਨੂੰ ਲੱਗ ਚੁੱਕਿਆ ਤੜਕਾ ਤੇ ਮੰਮਾ ਬਣਾਉਂਦੇ ਪਏ ਰੋਟੀ।
ਫੇਰ ਵਿਹਲੇ ਹੋਣਾ ਹਨਾ। ਦਾਲ ਰਿੱਝਦੀ ਪਈ।
ਤੇ
ਹਾਂ, ਮੰਮਾ ਬਣਾਉਂਦੇ ਪਏ ਰੋਟੀ ਤੇ ਮੈਂ ਕੀ ਕਰੀ ਜਾਂਦੀ ਆ, ਮੈਂ ਬਣਾਈ ਜਾਂਦੀ ਆ ਵਲੌਗ, ਕਿਉਂਕਿ ਕੰਮ ਧੰਦੇ ਨੂੰ ਮੈਂ ਹੱਥ ਲਾ ਨਹੀਂ ਸਕਦੀ। ਮੰਮੀ ਗਈ ਸੀ ਲੜ ਕੇ, ਉਹਨੂੰ ਮਿੰਨਤਾਂ ਮੁੰਨਤਾਂ ਕਰਕੇ ਮਨਾ ਲਿਆਂਦਾ ਵੀ ਹੁਣ ਫਿਰ ਕੰਮ ਧੰਦਾ ਕਰੂਗੀ ਤੇ ਮੇਰਾ ਕੰਮ ਧੰਦੇ ਤੋਂ ਖਹਿੜਾ ਛੁੱਟੂਗਾ।
ਮੰਮੀ ਗਏ ਸੀ ਅੱਜ ਸਾਡੇ ਕੱਲ ਦੇ, ਮੰਮੀ ਗਏ ਬਾਂਡੇ ਘੁੰਮਣ ਲਈ।
ਮਾਸੀ ਬਹੁਤ ਮਾਸੀ
ਮੰਮੀ ਕਿਹੜੀਆਂ ਮਾਸੀਆਂ ਕੋਲ ਘੁੰਮ ਕੇ?
ਆਹ ਵੇਖ ਲਓ, ਇੱਥੇ ਕਹੀ ਜਾਂਦੀ ਆ ਕਿ ਮੰਮੀ ਗਈ ਸੀ ਵਾਂਢੇ, ਮਾਸੀਆਂ ਕੋਲ ਘੁੰਮ ਕੇ ਆਈ ਆ, ਤੇ ਥੰਬਨੇਲ ਤੇ ਕੀ ਲਿਖਿਆ, ਮੰਮੀ ਦੀ ਹੋ ਗਈ ਲੜਾਈ ਤੇ ਮੰਮੀ ਚੱਲ ਗਈ। ਅੱਛਾ, ਥੰਬਨੇਲ ਤੇ ਲੋਕਾਂ ਤੋਂ ਵਿਊ ਲੈਣ ਦੇ ਮਾਰੇ ਤੁਸੀਂ ਕੁਛ ਵੀ ਲਿਖੀ ਜਾਂਦੇ ਆ, ਹੈਂ। ਗੱਲ ਕੋਈ ਹੋਰ ਹੁੰਦੀ ਨਾ, ਵਧਾ ਚੜਾ ਕੇ ਕੁਛ ਹੋਰ ਦੱਸਦੇ ਆ ਤੁਸੀਂ। ਅਗਲੇ ਨੂੰ ਕਹਿਣਾ ਇਹਨਾਂ ਲਈ ਬਹੁਤ ਸੌਖਾ, ਪਰ ਜੇ ਆਪਦੇ ਆਪ ਨੂੰ ਇਹਨਾਂ ਨੇ ਗਲਤ ਕਹਿਣਾ ਹੋਵੇ ਨਾ, ਇਹਨਾਂ ਲਈ ਤਾਂ ਗੱਲ ਉਹ ਆ ਵੀ ਕੁਹਾੜੀ ਥੱਲੇ ਸਿਰ ਦੇਣਾ। ਹੁਣ ਇਹਨਾਂ ਨੂੰ ਮਾਫੀ ਲਈ ਕਿਹਾ ਸੀ ਵੀ ਮਾਫੀ ਮੰਗ ਲਓ ਕੁੜੀਆਂ ਨੂੰ ਜਿਨ੍ਹਾਂ ਨੂੰ ਤੁਸੀਂ ਗਲਤ ਬੋਲਿਆ, ਗਾਲਾਂ ਕੱਢੀਆਂ ਗੰਦੀਆਂ ਮਾਵਾਂ ਭੈਣਾਂ ਦੀਆਂ, ਪਰ ਨਾ ਇਹਨਾਂ ਬੇਸ਼ਰਮਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ ਗੀ। ਇੱਕ ਦਿਨ ਮੈਂ ਕਿਹਾ ਚੱਲ ਕੋਈ ਨਾ, ਹੁਣ ਵੀ ਮਾਫੀ ਮੰਗਣਗੇ, ਹੁਣ ਵੀ ਮਾਫੀ ਮੰਗਣਗੇ, ਮੈਂ ਫੇਰ ਢਿੱਲੀ ਪੈ ਗਈ। ਮੈਂ ਚੱਲ ਕੋਈ ਨਾ, ਪ੍ਰੀਤੀ ਦੇ ਜਵਾਕ ਹੋ ਲੈਣ ਦੇ ਤੇ ਫੇਰ ਗੱਲ ਕਰਾਂਗੇ ਇਹਨਾਂ ਨਾਲ। ਪਰ ਨਾ, ਇਹ ਤਾਂ ਐਡੇ ਬੇਸ਼ਰਮ, ਐਡੇ ਢੀਠ ਡੰਗਰ ਇਹ।
ਇੱਕ ਵਾਰ ਨੀ ਅੱਗੋਂ ਧਮਕੀਆਂ ਦਿੰਦਾ ਵੀ ਜੇ ਮੈਨੂੰ ਹੁਣ ਮੈਂ ਪੰਜ ਕਮੈਂਟਾਂ ਦੀ ਲਿਮਿਟ ਰੱਖੀ ਹੈ, ਜੇ ਪੰਜ ਕਮੈਂਟ ਆ ਗਏ ਨਾ ਮੇਰੇ ਕੋਲ ਤੇ ਫਿਰ ਮੈਂ ਐਂ ਕਰੂੰਗਾ, ਮੈਂ ਜਿਉਂ ਕਰੂੰਗਾ। ਤੇ ਮੈਂ ਤੈਨੂੰ ਕਹਿੰਦੀ ਵੀ ਤੇਰੇ ਤੋਂ ਮਾਫੀ ਵਾਲੀ ਵੀਡੀਓ ਤਾਂ ਮੈਂ ਪਵਾਉਣੀ ਆ, ਜਿਵੇਂ ਮਰਜ਼ੀ ਪਵਾਵਾਂ ਮੈਂ ਵੀਡੀਓ, ਤੇਰੇ ਕੋਲ ਮਾਫੀ ਵਾਲੀ ਆਊਗੀ।
ਇੱਕ ਭੈਣ ਬਣਾਈ ਸੀ ਮੂੰਹ ਬੋਲੀ। ਬਾਬਾ ਜੀ ਬਚ ਕੇ ਰਹੋ, ਦੁਨੀਆਦਾਰੀ ਬੜੀ ਤੇਜ਼ ਆ, ਬੜੀ ਤੇਜ਼ ਦੁਨੀਆਦਾਰੀ ਆ।
ਨਾ ਨਾ, ਦੁਨੀਆਦਾਰੀ ਨਹੀਂ ਤੇਜ਼, ਤੇਜ਼ ਤੁਸੀਂ ਲੋਕ ਆ। ਤੂੰ ਕਹਿੰਦਾ ਇੱਕ ਮੂੰਹ ਬੋਲੀ ਭੈਣ ਬਣਾਈ ਸੀ, ਉਹ ਸਾਡੀ ਨਹੀਂ ਬਣੀ। ਮੈਂ ਤੈਨੂੰ ਕਹਿੰਦੀ ਆ ਵੀ ਜਿਹੜੇ ਤੂੰ ਆਪਦੇ ਤੇਰੇ ਸਕੇ ਸੀ, ਤੂੰ ਉਹਨਾਂ ਦਾ ਨਹੀਂ ਬਣਿਆ, ਤੇ ਜਿਹੜੀ ਤੂੰ ਮੂੰਹ ਬੋਲੀ ਭੈਣ ਬਣਾਈ ਉਹਦਾ ਕਿਵੇਂ ਬਣ ਜਾਏਗਾ? ਉਹਦੇ ਨਾਲ ਤੇਰੀ ਕਾਹਤੋਂ ਵਿਗੜੀ? ਉਹਦੀ ਆਈਡੀ ਤੇ ਟਿਕਟੋਕ ਚਲਾਉਂਦਾ ਸੀ ਨਾ ਤੂੰ। ਅਗਲੀ ਨੇ ਜਿਹੜੇ ਪੈਸੇ ਆਏ ਸੀ, ਉਹ 'ਚ ਗਿਫਟ ਆਏ ਸੀ, ਪ੍ਰੀਤੀ ਨੂੰ ਲਾਈਵ ਹੋ ਬਹਿੰਦੀ ਸੀ ਰਾਤ ਨੂੰ, ਉਹ ਅਗਲੀ ਨੇ ਪੈਸੇ ਨਹੀਂ ਦਿੱਤੇ, ਤਾਂ ਕਰਕੇ ਕਹਿੰਦਾ ਇਹ ਮੂੰਹ ਬੋਲੀ ਭੈਣ ਬਣਾਈ ਸੀਗੀ ਤੇ ਦੁਨੀਆ ਬਹੁਤ ਤੇਜ਼ ਹੈ। ਅੱਛਾ, ਜੇ ਉਹ ਤੈਨੂੰ ਪੈਸੇ, ਤੂੰ ਇੱਕ ਉਹਦੀ ਆਈਡੀ ਯੂਜ਼ ਕਰੀ ਜਾਵੇਂ ਤੇ ਜੇ ਉਹਨੇ ਇੱਕ ਵਾਰ ਦੇ ਪੈਸੇ ਰੱਖ ਲਏ ਤੇ ਹੁਣ ਸਾਰੇ ਮਤਲਬ ਹੀ ਹੋ ਗਏ। ਆਈਡੀ ਤਾਂ ਤੂੰ ਉਹਦੀ ਯੂਜ਼ ਕਰੀ ਜਾਂਦਾ ਸੀਗਾ, ਉਹਦੀ ਆਈਡੀ ਤੇ ਟਿਕਟੋਕ ਚੱਲੀ ਜਾਂਦਾ ਸੀ, ਨਹੀਂ ਤਾਂ ਇੰਡੀਆ 'ਚ ਟਿਕਟੋਕ ਕਿੱਥੇ ਆ? ਜਿਹੜੀ ਰਾਤ ਨੂੰ 12-12 ਵਜੇ ਤੱਕ ਲਾਈਵ ਹੋ ਕੇ ਬਹਿੰਦੀ ਆ ਪ੍ਰੀਤੀ, ਫਿਰ ਕਹਿ ਦਿੰਦੀ ਆ ਜਵਾਕ ਨੂੰ ਅਸੀਂ ਸਕੂਲ ਤਾਂ ਨਹੀਂ ਭੇਜਦੇ ਮਨਵੀਰ ਨੂੰ, ਬਿਕਰਮ ਸੁਬਾਹ ਉੱਠਦਾ ਨਹੀਂਗਾ ਤੇ ਉਹ ਬਿਕਰਮ ਕਰਕੇ ਮੈਂ ਲੇਟ ਉੱਠਦੀ ਆ। ਸਿੱਧਾ ਨਹੀਂ ਕਹਿੰਦੀ ਕਿ ਵੀ ਮੈਂ ਰਾਤ ਨੂੰ ਲਾਈਵ ਹੋ ਹੋ ਬਹਿੰਦੀ ਆ ਮੁੰਡਿਆਂ ਦੇ ਵਿੱਚ, ਤਾਂ ਕਰਕੇ ਲੇਟ ਹੋ ਜਾਂਦੀ ਆ ਮੈਂ, 1-2 ਵਜੇ ਸੌਂਦੀ ਆ ਮੈਂ, ਲਾਈਵ ਬੰਦ ਕਰਦੀ ਆ ਮੈਂ। ਇਸ ਕਰਕੇ ਮੇਰੇ ਤੋਂ ਉੱਠਿਆ ਨਹੀਂ ਜਾਂਦਾ ਸੁਬਾਹ, ਰੋਟੀ ਪਾਣੀ ਹੁੰਦਾ ਨਹੀਂਗਾ, ਜਵਾਕ ਤਿਆਰ ਨਹੀਂ ਹੁੰਦਾ, ਤਾਂ ਕਰਕੇ ਸਕੂਲ ਨਹੀਂ ਭੇਜਦੇਗੇ। ਤੇ ਚਲੋ ਕੋਈ ਨਾ, ਜਵਾਕ ਨਾ ਵੀ ਜਾਊਗਾ ਤਾਂ ਕੀ ਹੋ ਜਾਊਗਾ? ਕਿ ਆਪਦੇ ਪਿਓ ਵਾਂਗੂ ਆਪਦੀ ਜਨਾਨੀ ਦਿਖਾ ਦਿਖਾ ਪੈਸਾ ਕਮਾਈ ਜਾਊਗਾ। ਆਹੀ ਕੁਛ ਸਿਖਾਉਣਾ ਤੁਸੀਂ ਆਪਦੇ ਜਵਾਕ ਨੂੰ, ਚੱਜ ਦੀ ਗੱਲ ਤਾਂ ਕੋਈ ਸਿਖਾਉਣੀ ਨਹੀਂਗੀ।
ਸਾਡਾ ਜੁਗਾੜ ਆ।
ਕਰ ਦਿਖਾ ਤੇ ਆਪ
ਮੈਨੂੰ ਰਾਤ ਦੀ ਬੀਬੀ ਦੀ ਗੱਲ ਤੋਂ ਹੀ ਹਾਸਾ ਆਈ ਜਾਂਦਾ ਸੀ। ਬੀਬੀ ਕਹਿੰਦੀ ਕਿਤੇ ਲੜਾਈ ਤਾਂ ਨਹੀਂ ਹੋ ਗਈ ਸਾਡੀ? ਬੀਬੀ ਕਹਿੰਦੀ ਕਿਤੇ ਲੜਾਈ ਤਾਂ ਨਹੀਂ ਹੋ ਗਈ ਤੁਹਾਡੀ?
ਤੇ ਉਹ ਵੀ ਤਾਂ ਪੁੱਛਦੀ ਹੈ ਬੀਬੀ, ਉਹਨੂੰ ਵੀ ਪਤਾ ਲੜਾਈ ਹੁੰਦੀ ਆ। ਜਿੰਨਾ ਚਿਰ ਵਲੌਗ ਬਣਦਾ ਓਨਾ ਚਿਰ ਮੂੰਹ ਦੀ ਮਿੱਠੀ ਬਣ ਕੇ ਰਹਿ ਜਾਣੀ, ਨਹੀਂ ਤਾਂ ਲੜਾਈ ਤੇਰੀ ਹੁੰਦੀ ਆ ਉਹਦੇ ਨਾਲ। ਹਾਂਜੀ, ਅੱਜ ਦੀ ਵੀਡੀਓ ਨੂੰ ਕਰਦੇ ਹਾਂ ਆਪਾਂ ਇੱਥੇ ਹੀ ਖਤਮ ਤੇ ਮਿਲਦੇ ਹਾਂ ਹੋਰ ਕਿਸੇ ਵੀਡੀਓ ਦੇ ਨਾਲ। ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਜੇਕਰ ਤੁਸੀਂ ਮੇਰੇ ਚੈਨਲ ਉੱਤੇ ਪਹਿਲੀ ਵਾਰ ਆਏ ਹੋ ਅਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹਾਂਜੀ, ਫਿਰ ਮਿਲਦੇ ਹਾਂ ਆਪਾਂ ਹੋਰ ਕਿਸੇ ਵੀਡੀਓ ਦੇ ਨਾਲ, ਉਦੋਂ ਤੱਕ ਦੇ ਲਈ ਬਾਏ।